ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਗੁਰਪ੍ਰੀਤ ਸਿੰਘ ਦੁਆਰਾ ਲਿਖੇ ਗਏ ਨਾਵਲ ਗੱਲ ਸੰਜੋਗਾਂ ਦੀ ਦਾ ਭਾਗ ਅਠਾਰਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਰੇਸ਼ਮ, ਕੋਈ ਗੱਲ ਨਹੀਂ ਜੀ, ਤੁਸੀਂ ਜੇ ਸਾਡੇ ਬਾਰੇ ਕੁਝ ਸੋਚਿਆ ਆ, ਕਿਹੜਾ ਮਾੜਾ ਸੋਚਿਆ ਹੋਣਾ ਆ, ਕੁਝ ਚੰਗਾ ਹੀ ਸੋਚਿਆ ਹੋਣਾ ਆ। ਮੈਂ ਤੇ ਬਾਣੀ ਵੀ ਤੁਹਾਡੇ ਨਾਲ ਚੱਲਾਂਗੀਆਂ। ਬਸ ਇਹੀ ਚਾਹੁੰਦੇ ਹੋ ਨਾ ਤੁਸੀਂ, ਜਿੱਥੇ ਕਰਮਾ ਆ ਉੱਥੇ ਉਸੇ ਰੇਸ਼ਮ। ਸਾਡਾ ਕਿਹੜਾ ਤੇਰੇ ਤੋਂ ਬਗੈਰ ਕੋਈ ਹੋਰ ਆ ਸੱਜਣਾ। ਕਰਮਾ, ਅੱਛਾ ਜੀ, ਹੁਣ ਬੜੀਆਂ ਸਿਆਣੀਆਂ ਗੱਲਾਂ ਕਰ ਰਹੇ ਹੋ, ਰਾਤੀ ਤਾਂ ਐਵੇਂ ਮੂੰਹ ਬਣਾ ਲਿਆ ਸੀ। ਰੇਸ਼ਮ, ਮੈਂ ਹੁਣੇ ਭਾਬੀ ਨਾਲ ਇਸ ਬਾਰੇ ਜਦ ਗੱਲ ਕੀਤੀ ਤਾਂ ਉਹਨਾਂ ਨੇ ਵੀ ਮੈਨੂੰ ਇਹੀ ਸਮਝਾਇਆ ਕਿ ਘਰ ਵਾਲੇ ਦੀ ਖੁਸ਼ੀ 'ਚ ਹੀ ਘਰ ਵਾਲੀ ਦੀ ਖੁਸ਼ੀ ਹੁੰਦੀ ਆ। ਅਸੀਂ ਤਾਂ ਇੱਥੇ ਸਾਰੇ ਇਕੱਠੇ ਹਾਂ, ਤੁਹਾਡੇ ਕੋਲ ਤੁਹਾਡਾ ਖਿਆਲ ਰੱਖਣ ਨੂੰ ਵੀ ਤਾਂ ਕੋਈ ਹੋਣਾ ਚਾਹੀਦਾ ਏ ਨਾ। ਫਿਰ ਐਵੇਂ ਹੀ ਉਹਨਾਂ ਨੇ ਗੱਲਾਂ ਬਾਤਾਂ ਕਰਦਿਆਂ ਨੇ ਚਾਹ ਪੀਤੀ। ਉਦੋਂ ਤੱਕ ਬਾਣੀ ਵੀ ਉੱਠ ਗਈ ਸੀ। ਜਦ ਕਰਮੇ ਨੂੰ ਉਸ ਨੂੰ ਪਈ ਨੂੰ ਚੁੱਕਿਆ ਤਾਂ ਉਹ ਉਸ ਦੇ ਕੋਲ ਜਗਤੀ ਜਗਤੀ ਆ ਵੀ ਗਈ। ਫਿਰ ਹੌਲੀ ਹੌਲੀ ਉਸ ਦੇ ਨਾਲ ਗੱਲਾਂ ਵੀ ਕਰਨ ਲੱਗ ਪਈ। ਰੇਸ਼ਮ ਨੇ ਬਾਣੀ ਨੂੰ ਉਸ ਦਾ ਦੁੱਧ ਲਿਆ ਕੇ ਦਿੱਤਾ ਤਾਂ ਉਹ ਫਟਾਫਟ ਦੁੱਧ ਦਾ ਸਾਰਾ ਗਲਾਸ ਪੀ ਗਈ। ਉਸ ਤੋਂ ਬਾਅਦ ਰੇਸ਼ਮ ਆਪਣੇ ਚਾਹ ਵਾਲੇ ਗਲਾਸ ਲੈ ਕੇ ਰਸੋਈ 'ਚ ਚਲੀ ਗਈ ਤੇ ਰੋਟੀ ਪਾਣੀ ਦਾ ਕਰਨ ਲੱਗ ਪਈ। ਕਰਮਾ ਆਪਣੇ ਕਮਰੇ 'ਚ ਬਾਣੀ ਨਾਲ ਹੀ ਬੈਠਾ ਖੇਡਦਾ ਰਿਹਾ। ਰੇਸ਼ਮ ਤੇ ਰਾਣੋ ਨੇ ਮਿਲ ਕੇ ਸਾਰਿਆਂ ਦੇ ਲਈ ਆਲੂਆਂ ਵਾਲੇ ਪਰੌਂਠੇ ਬਣਾਏ, ਕਿਉਂਕਿ ਬਾਣੀ ਨੂੰ ਆਲੂਆਂ ਵਾਲੇ ਪਰੌਂਠੇ ਬਹੁਤ ਪਸੰਦ ਸੀ। ਉਸਦੇ ਜਿੱਦ ਕਰਨ ਤੋਂ ਪਹਿਲਾਂ ਹੀ ਰੇਸ਼ਮ ਹੋਣੇ ਹਰ ਐਤਵਾਰ ਨੂੰ ਸਵੇਰੇ ਆਲੂਆਂ ਵਾਲੇ ਪਰੌਂਠੇ ਬਣਾ ਲੈਂਦੇ ਹੁੰਦੇ ਸਨ। ਪਰੌਂਠੇ ਖਾਣ ਉਪਰੰਤ ਕਰਮਾ ਤਾਂ ਜਰਨੈਲ ਨਾਲ ਆਪਣੇ ਖੇਤ ਗੇੜਾ ਮਾਰਨ ਚਲਾ ਗਿਆ। ਬਾਹਰ ਪਈ ਸੰਘਣੀ ਧੁੰਦ ਨੇ ਚਾਰ ਚੁਫੇਰਾ ਆਪਣੇ ਆਗੋਸ਼ ਕਰ ਲਿਆ ਸੀ। ਉਹ ਦੋਵੇਂ ਗੱਲਾਂ ਬਾਤਾਂ ਮਾਰਦੇ ਹੋਏ ਆਪਣੇ ਖੇਤਾਂ ਵੱਲ ਨੂੰ ਪੈਦਲ ਹੀ ਤੁਰੇ ਜਾ ਰਹੇ ਸਨ। ਫਿਰ ਜਦੋਂ ਉਹ ਖੇਤ 'ਚ ਪਹੁੰਚੇ ਤਾਂ ਜਰਨੈਲ ਉਸ ਨੂੰ ਕਹਿਣ ਲੱਗਾ, ਲੈ ਵੀ ਕਰਮਿਆ, ਦੇਖ ਲੈ ਆਪਣੇ ਖੇਤ, ਤੇਰੇ ਜਾਣ ਮਗਰੋਂ ਇਹਨਾਂ ਸਾਲਾਂ 'ਚ ਕੁਝ ਵੀ ਨਹੀਂ ਬਦਲਿਆ। ਕਰਮਾ, ਹਾਂ ਵੀਰੇ, ਸਹੀ ਕਿਹਾ ਤੁਸੀਂ, ਕੁਝ ਖਾਸ ਨਹੀਂ ਬਦਲਿਆ, ਸਭ ਕੁਝ ਉਵੇਂ ਹੀ ਆ ਜਿਵੇਂ ਮੈਂ ਛੱਡ ਕੇ ਗਿਆ ਸੀ। ਵੀਰੇ, ਮੈਂ ਗੱਲ ਪੁੱਛਾਂ? ਜਰਨੈਲ, ਇੱਕ ਕਿਉਂ, ਦੋ ਪੁੱਛ। ਕਰਮਾ, ਵੀਰੇ, ਜਦ ਤੁਸੀਂ ਮੈਨੂੰ ਅਮਰੀਕਾ ਭੇਜਿਆ ਸੀ ਤਾਂ ਤੁਹਾਡਾ ਕਿੰਨਾ ਖਰਚਾ ਆਇਆ ਸੀ? ਜਰਨੈਲ, ਕਰਮਿਆ, ਅੱਜ ਤੈਨੂੰ ਇੰਨੇ ਸਾਲਾਂ ਬਾਅਦ ਤੈਨੂੰ ਇਹ ਗੱਲ ਕਿੱਦਾਂ ਚੇਤੇ ਆ ਗਈ? ਨਾ ਮੈਂ ਭਲਾ ਕਦੇ ਤੈਨੂੰ ਕਿਹਾ ਆ ਕਿ ਮੇਰੇ ਇੰਨੇ ਪੈਸੇ ਲੱਗੇ ਸੀ ਤੈਨੂੰ ਅਮਰੀਕਾ ਭੇਜਣ ਲਈ, ਤੇ ਉਹ ਤੂੰ ਮੈਨੂੰ ਹੁਣ ਵਾਪਸ ਕਰ ਨਹੀਂ ਰਿਹਾ, ਫਿਰ ਇਹ ਗੱਲ ਤੂੰ ਕਿਉਂ ਕੀਤੀ? ਕਰਮਾ, ਨਹੀਂ ਵੀਰੇ, ਉਹ ਗੱਲ ਨਹੀਂ ਆ, ਮੈਂ ਤਾਂ ਵੈਸੇ ਹੀ ਪੁੱਛਿਆ ਸੀ, ਕਿਉਂਕਿ ਮੈਨੂੰ ਤਾਂ ਉੱਥੇ ਜਾ ਕੇ ਪਤਾ ਲੱਗਿਆ ਕਿ ਬਾਹਰ ਆਉਣ ਤਾਂ ਲੱਖਾਂ ਰੁਪਈਆ ਚਾਹੀਦਾ ਹੁੰਦਾ ਆ, ਤਾਂ ਕਰਕੇ ਬਸ ਅੱਜ ਮੈਂ ਪੁੱਛ ਲਿਆ। ਇਸ ਕਰਕੇ ਮੈਂ ਆ ਤੁਹਾਡੇ ਲਈ ਡਾਲਰ ਲੈ ਕੇ ਆਇਆ ਸੀ ਤੁਹਾਨੂੰ ਦੇਣ ਲਈ। ਘਰੇ ਤਾਂ ਸਭ ਦੇ ਸਾਹਮਣੇ ਮੇਰੇ ਤੋਂ ਦਿੱਤੇ ਨਹੀਂ ਜਾਣੇ ਸੀ, ਤਾਂ ਕਰਕੇ ਆਪਣੀ ਜੇਬ 'ਚੋਂ ਡਾਲਰ ਕੱਢ ਕੇ ਕਰਮਾ ਆਪਣੇ ਭਰਾ ਵੱਲ ਕਰਦੇ ਹੋਏ ਕਹਿਣ ਲੱਗਾ।
ਜਰਨੈਲ ਇਹ ਸਭ ਦੇਖ ਉਸ ਨੂੰ ਥੋੜ੍ਹਾ ਜਿਹਾ ਗੁੱਸੇ 'ਚ ਦੇਖਦੇ ਹੋਏ ਕਹਿਣ ਲੱਗਾ, ਕਰਮਿਆ, ਅੱਜ ਤੂੰ ਇਹ ਗੱਲ ਕਰਕੇ ਮੈਨੂੰ ਇਹ ਅਹਿਸਾਸ ਕਿਉਂ ਕਰਵਾ ਰਿਹਾ ਏਂ ਕਿ ਅਸੀਂ ਤੇਰੇ ਸਕੇ ਨਹੀਂ ਆ? ਓਏ ਕਮਲਿਆ, ਪੈਸਿਆਂ ਦਾ ਹਿਸਾਬ ਕਿਤਾਬ ਤਾਂ ਲੋਕਾਂ ਨਾਲ ਕੀ ਕੀਤਾ ਜਾਂਦਾ ਹੁੰਦਾ ਏ, ਕਦੇ ਆਪਣਿਆਂ ਦੇ ਨਾਲ ਨਹੀਂ। ਤੈਨੂੰ ਬਾਹਰ ਭੇਜਣ ਤੇ ਮੇਰੇ ਕਿੰਨੇ ਪੈਸੇ ਲੱਗੇ ਸੀ, ਇਹ ਗੱਲ ਤੂੰ ਹੁਣ ਦੁਬਾਰਾ ਕਦੇ ਮੇਰੇ ਤੋਂ ਪੁੱਛਣੀ ਆ ਤੇ ਨਾ ਹੀ ਮੈਂ ਕਦੇ ਤੈਨੂੰ ਦੱਸਣੀ ਆ। ਸਮਝ ਗਿਆ ਤੂੰ ਮੇਰੀ ਗੱਲ ਨੂੰ? ਹੁਣ ਤੂੰ ਮੇਰੀ ਅੱਜ ਇੱਕ ਹੋਰ ਗੱਲ ਨੂੰ ਆਪਣੇ ਪੱਲੇ ਨਾਲ ਬੰਨ੍ਹ ਲਾ। ਇਹ ਰਿਸ਼ਤੇ ਨਾ ਮਿਲਣ ਵਰਤਣ ਲਈ ਹੁੰਦੇ ਨੇ ਤੇ ਪੈਸੇ ਖਰਚਣ ਲਈ ਹੀ ਹੁੰਦੇ ਆ। ਜਿਸ ਦਿਨ ਘਰਾਂ 'ਚ ਲੋਕਾਂ ਨੇ ਇਹਨਾਂ ਲਾਈਨਾਂ ਨੂੰ ਉਲਟਾ ਕਰਕੇ ਵਰਤਣਾ ਸ਼ੁਰੂ ਕਰ ਦਿੱਤਾ ਨਾ, ਤਾਂ ਸਮਝੀਂ ਉਸ ਦਿਨ ਲੋਕਾਂ ਦੇ ਦਿਲਾਂ 'ਚੋਂ ਆਪਸੀ ਪਿਆਰ ਮੁਹੱਬਤ ਮੁੱਕ ਚੁੱਕਾ ਏ। ਸੋ ਆਪਣੇ ਇਹ ਪੈਸੇ ਤੂੰ ਆਪਣੇ ਕੋਲ ਹੀ ਰੱਖ, ਤੇਰੇ ਕੰਮ ਆਉਣਗੇ। ਨਾਲੇ ਰੇਸ਼ਮ ਨੂੰ ਤੂੰ ਆਪਣੇ ਨਾਲ ਲੈ ਕੇ ਜਾਣ ਬਾਰੇ ਬਿਲਕੁਲ ਸਹੀ ਸੋਚਿਆ ਏ। ਤੂੰ ਆਪਣੀ ਧੀ ਨੂੰ ਖੂਬ ਪੜ੍ਹਾਈ ਲਿਖਾਈ, ਜੋ ਵੀ ਉਹ ਜ਼ਿੰਦਗੀ 'ਚ ਬਣਨਾ ਚਾਹੇ ਨਾ, ਉਸ ਨੂੰ ਬਣਨ ਦੇਈਂ, ਕਿਉਂਕਿ ਆਉਣ ਵਾਲੇ ਸਮੇਂ 'ਚ ਇਹ ਕੁੜੀਆਂ ਬਹੁਤ ਤਰੱਕੀਆਂ ਕਰਨਗੀਆਂ। ਅੱਜ ਜਿਨ੍ਹਾਂ ਨੂੰ ਅਸੀਂ ਕਹਿ ਦਿੰਦੇ ਹਾਂ ਕਿ ਪੜ੍ਹਾ ਲਿਖਾ ਕੇ ਇਹਨਾਂ ਨੂੰ ਕੀ ਕਰਨਾ, ਇਹਨਾਂ ਨੇ ਤਾਂ ਅੱਜ ਘਰ ਦਾ ਚੁੱਲ੍ਹਾ ਚੌਂਕਾ ਹੀ ਸਾਂਭਣਾ ਏ ਤੇ ਵਿਆਹ ਤੋਂ ਮਗਰੋਂ ਵੀ। ਚੱਲ ਹੁਣ ਤੂੰ ਐਵੇਂ ਨਾ ਇਹੋ ਜਿਹਾ ਕੁਝ ਵੀ ਸੋਚਿਆ ਕਰ। ਨਾਲੇ ਤੇਰੇ ਉਹ ਨਾਨਾ ਜੀ ਵੱਲੋਂ ਦਿੱਤੀ ਜ਼ਮੀਨ ਮੈਂ ਬਾਣੀ ਦੇ ਨਾਮ ਕਰਵਾ ਦਿੱਤੀ ਸੀ। ਘਰ ਤੋਂ ਦੂਰ ਹੋਣ ਕਰਕੇ ਅਸੀਂ ਉਹ ਜ਼ਮੀਨ ਠੇਕੇ ਤੇ ਦੇ ਦਿੱਤੀ ਸੀ। ਉਸ ਦਾ ਹਰ ਸਾਲ ਜੋ ਮਾਮਲਾ ਆਉਂਦਾ ਹੈ, ਉਸ ਨੂੰ ਬਾਣੀ ਦੇ ਨਾਮ ਤੇ ਖੁਲਵਾਏ ਖਾਤੇ 'ਚ ਜਮ੍ਹਾਂ ਕਰਾ ਦਿੰਦੇ ਹੁੰਦੇ ਹਾਂ। ਇੱਦਾਂ ਹੀ ਉਹਨਾਂ ਨੇ ਗੱਲਾਂ ਬਾਤਾਂ ਕਰਦੇ ਖੇਤ ਘੁੰਮਦੇ ਰਹੇ। ਫਿਰ ਡੇਢ ਘੰਟੇ ਮਗਰੋਂ ਉਹ ਦੋਵੇਂ ਘਰ ਆ ਗਏ। ਰਾਤ ਨੂੰ ਕਰਮਾ ਆਪਣੀ ਧੀ ਦੇ ਕੋਲ ਪਿਆ ਉਸ ਨੂੰ ਥਾਪੜ ਕੇ ਸੁਲਾ ਰਿਹਾ ਸੀ, ਜਦ ਰੇਸ਼ਮ ਆਪਣੇ ਸਾਰੇ ਕੰਮ ਖਤਮ ਕਰਕੇ ਉਸਦੇ ਕੋਲ ਆ ਕੇ ਰਜਾਈ 'ਚ ਲੁੱਕ ਕੇ ਬੈਠ ਗਈ। ਕੁਝ ਦੇਰ ਚੁੱਪ ਰਹਿਣ ਤੋਂ ਬਾਅਦ ਰੇਸ਼ਮ ਜਦ ਕੁਝ ਨਾ ਬੋਲੀ ਤਾਂ ਫਿਰ ਕਰਮਾ ਕਹਿਣ ਲੱਗਾ, ਹਾਂਜੀ, ਕਦੋਂ ਚੱਲੀਏ ਫਿਰ ਆਪਾਂ ਤੁਹਾਡੇ ਪੇਕੇ ਘਰ ਸਾਰਿਆਂ ਨੂੰ ਮਿਲਣ ਲਈ? ਰੇਸ਼ਮ, ਜਦੋਂ ਤੁਸੀਂ ਕਹੋ ਜੀ। ਕਰਮਾ, ਚੱਲ ਠੀਕ ਹੈ, ਫਿਰ ਆਪਾਂ ਕੱਲ੍ਹ ਚੱਲਦੇ ਹਾਂ। ਉਸ ਤੋਂ ਬਾਅਦ ਨਾਨਾ ਜੀ ਦਾ ਜਾ ਕੇ ਆਵਾਂਗੇ, ਫਿਰ ਜਗਤਾਰ ਵੀਰੇ ਦੇ ਪਿੰਡ, ਬਾਕੀ ਬਾਅਦ 'ਚ ਸੋਚਾਂਗੇ। ਰੇਸ਼ਮ, ਕਰਮਦੀਪ ਜੀ, ਤੁਸੀਂ ਨਾਨਾ ਜੀ ਦੇ ਘਰ ਜਾਣ ਨੂੰ ਰਹਿਣ ਦਿਓ, ਹੁਣ ਉੱਥੇ ਕੋਈ ਨਹੀਂ ਰਹਿੰਦਾ। ਕਰਮਾ, ਕਿਉਂ ਰਹਿਣ ਦੇਵਾਂ ਜੀ, ਉਹ ਮੇਰਾ ਨਾਨਕਾ ਆ। ਰੇਸ਼ਮ, ਉਹ ਇਸ ਲਈ ਕਿ ਤੁਹਾਡੇ ਨਾਨਾ ਜੀ ਦੋ ਕੁ ਮਹੀਨੇ ਪਹਿਲਾਂ ਹੀ ਪੂਰੇ ਹੋ ਗਏ ਸੀ। ਤੁਹਾਨੂੰ ਯਾਦ ਆ ਜਿਸ ਦਿਨ ਤੁਸੀਂ ਮੈਨੂੰ ਫੋਨ ਕਰਕੇ ਆਪਣੀ ਛੁੱਟੀ ਬਾਰੇ ਦੱਸਿਆ ਸੀ, ਉਸੇ ਦਿਨ ਸ਼ਾਮ ਨੂੰ ਫੋਨ ਆਇਆ ਸੀ ਕਿ ਉਹ ਇਸ ਦੁਨੀਆ 'ਚ ਨਹੀਂ ਰਹੇ। ਰੇਸ਼ਮ ਦੀ ਗੱਲ ਸੁਣ ਕੇ ਕਰਮਾ ਆਪਣੀਆਂ ਅੱਖਾਂ 'ਚ ਹੰਝੂ ਭਰਦੇ ਹੋਏ ਕਹਿਣ ਲੱਗਾ, ਰੇਸ਼ਮ, ਇਹ ਕੀ ਕਹਿ ਰਹੀ ਆ ਤੂੰ? ਇੰਨੀ ਵੱਡੀ ਗੱਲ ਹੋ ਗਈ ਤੇ ਤੁਸੀਂ ਕਿਸੇ ਨੇ ਮੈਨੂੰ ਦੱਸਣਾ ਜ਼ਰੂਰੀ ਵੀ ਨਹੀਂ ਸਮਝਿਆ।
ਰੇਸ਼ਮ, ਮੈਂ ਕਿੱਦਾਂ ਦੱਸ ਦਿੰਦੀ ਜੀ, ਮਸਾਂ ਮਸਾਂ ਤਾਂ ਤੁਸੀਂ ਸੌਖੀ ਸਾਂਦੀ ਚਾਰ ਸਾਲਾਂ ਬਾਅਦ ਵਾਪਸ ਘਰ ਆ ਰਹੇ ਸੀ। ਫਿਰ ਮੈਂ ਤੁਹਾਨੂੰ ਇਹ ਖਬਰ ਕਿਵੇਂ ਦਿੰਦੀ ਕਿ ਤੁਹਾਡੇ ਨਾਨਾ ਜੀ ਨਹੀਂ ਰਹੇ। ਤੁਸੀਂ ਇਹ ਖਬਰ ਸੁਣ ਕੇ ਐਵੇਂ ਦੁਖੀ ਹੁੰਦੇ, ਨਾਲੇ ਤੁਹਾਡੇ ਕੋਲ ਕੌਣ ਸੀ ਉੱਥੇ ਇਹ ਦੁੱਖ ਵੰਡਾਉਣ ਨੂੰ। ਮੈਂ ਤਾਂ ਕਿਹਾ ਸੀ ਦੱਸ ਦਿੰਦੇ ਹਾਂ, ਪਰ ਬੇਬੇ ਜੀ ਨੇ ਮਨ੍ਹਾ ਕਰ ਦਿੱਤਾ, ਇਹ ਕਹਿ ਕੇ ਕਿ ਕਰਮੇ ਨੂੰ ਘਰ ਆਏ ਤੇ ਸਭ ਦੱਸ ਦੇਵੀਂ, ਪਰ ਹੁਣ ਨਾ ਕੁਝ ਦੱਸੀਂ, ਨਹੀਂ ਉਸਦੇ ਘਰ ਆਉਣ ਦੇ ਸਾਰੇ ਚਾਅ ਖੁਸ਼ੀਆਂ ਅਧੂਰੀਆਂ ਹੀ ਰਹਿ ਜਾਣੀਆਂ ਆ। ਕਰਮਾ, ਕੀ ਹੋਇਆ ਸੀ ਉਹਨਾਂ ਨੂੰ? ਰੇਸ਼ਮ, ਕਹਿੰਦੇ ਆ ਕਿ ਉਹ ਰਾਤੀ ਤਾਂ ਚੰਗੇ ਭਲੇ ਸੁੱਤੇ ਸੀ, ਪਰ ਸਵੇਰੇ ਉਹ ਉੱਠੇ ਹੀ ਨਹੀਂ। ਹੁਣ ਤੁਸੀਂ ਨਾ ਜੀ ਐਵੇਂ ਰੋ ਕੇ ਦਿਲ ਛੋਟਾ ਨਾ ਕਰੋ। ਮੈਂ ਬਾਣੀ, ਭਾਬੀ, ਵੀਰਾ ਸਭ ਆ ਤੁਹਾਡੇ ਕੋਲ। ਜਦੋਂ ਜਿਸ ਦਾ ਟਾਈਮ ਆਉਂਦਾ ਆ ਉਸ ਨੂੰ ਜਾਣਾ ਹੀ ਪੈਂਦਾ ਆ। ਭਲਾ ਰੱਬ ਦੀਆਂ ਲਿਖੀਆਂ ਨੂੰ ਵੀ ਕੋਈ ਅੱਜ ਤੱਕ ਮੋੜ ਸਕਿਆ ਆ? ਕਹਿ ਕੇ ਰੇਸ਼ਮ ਨੇ ਕਰਮੇ ਨੂੰ ਆਪਣੀ ਗਲ ਨਾਲ ਲਗਾ ਲਿਆ। ਉਸ ਰਾਤ ਕਰਮਾ ਰੇਸ਼ਮ ਦੇ ਸੌਂ ਜਾਣ ਮਗਰੋਂ ਬੈੱਡ 'ਤੇ ਪਿਆ ਆਪਣੇ ਨਾਨੇ ਬਾਰੇ ਹੀ ਸੋਚਦਾ ਰਿਹਾ। ਫਿਰ ਅਗਲੇ ਦਿਨ ਕਰਮਾ ਤੇ ਰੇਸ਼ਮ ਆਪਣੀ ਧੀ ਦੇ ਨਾਲ ਰੇਸ਼ਮ ਦੇ ਪੇਕੇ ਸਭ ਨੂੰ ਮਿਲਣ ਗਏ। ਸਵੇਰੇ ਗਿਆਰਾਂ ਕੁ ਵਜੇ ਨੂੰ ਉਹ ਰੇਸ਼ਮ ਦੇ ਘਰ ਪਹੁੰਚੇ ਤਾਂ ਰੇਸ਼ਮ ਦੇ ਬੇਬੇ ਬਾਪੂ ਨੇ ਉਹਨਾਂ ਦਾ ਸਵਾਗਤ ਕੀਤਾ। ਕਰਮਾ ਤੇ ਰੇਸ਼ਮ ਉਹਨਾਂ ਦਾ ਹਾਲ ਚਾਲ ਪੁੱਛਣ ਮਗਰੋਂ ਆਪਣੇ ਬਾਪੂ ਜੀ ਨਾਲ ਬੈਠੇ ਗੱਲਾਂ ਬਾਤਾਂ ਕਰ ਰਹੇ ਸੀ। ਜਦ ਨੂੰ ਰੇਸ਼ਮ ਦਾ ਛੋਟਾ ਭਰਾ ਕਮਲ ਵੀ ਆ ਕੇ ਉਹਨਾਂ ਨੂੰ ਬੁਲਾ ਕੇ ਬਾਣੀ ਨੂੰ ਚੁੱਕ ਕੇ ਆਪਣੀ ਗੋਦੀ 'ਚ ਲੈ ਕੇ ਬੈਠ ਗਿਆ। ਜਦ ਰੇਸ਼ਮ ਦੀ ਬੇਬੇ ਚਾਹ ਬਣਾ ਕੇ ਲੈ ਆਈ ਤਾਂ ਰੇਸ਼ਮ ਨੇ ਉੱਠ ਕੇ ਉਹਨਾਂ ਹੱਥੋਂ ਚਾਹ ਫੜੀ ਤੇ ਲਿਆ ਕੇ ਟੇਬਲ 'ਤੇ ਰੱਖ ਦਿੱਤੀ। ਆਪਣੀ ਬੇਬੇ ਦੇ ਆ ਕੇ ਬੈਠਣ ਮਗਰੋਂ ਰੇਸ਼ਮ ਨੇ ਸਾਰਿਆਂ ਨੂੰ ਚਾਹ ਚੱਕ ਕੇ ਫੜਾਈ। ਜਦੋਂ ਉਹ ਸਾਰੇ ਚਾਹ ਪੀ ਰਹੇ ਸਨ ਤਾਂ ਕਰਮਾ ਕਹਿਣ ਲੱਗਾ, ਕਮਲ ਤੂੰ ਵੀ ਚਾਹ ਚੱਕ ਲਾ, ਨਹੀਂ ਠੰਡੀ ਹੋ ਜਾਣੀ ਆ। ਕਮਲ, ਕੋਈ ਗੱਲ ਨਹੀਂ ਭਾਜੀ, ਤੁਸੀਂ ਸਾਰੇ ਪੀਓ, ਕੋਈ ਗੱਲ ਨਹੀਂ, ਮੈਂ ਵੀ ਚਾਹ ਪੀ ਲੈਂਦਾ ਆ। ਮਸਾਂ ਮਸਾਂ ਤਾਂ ਸਾਡੀ ਚਿੜੀ ਜਿਹੀ ਨੇ ਇੰਨੇ ਟਾਈਮ ਬਾਅਦ ਅੱਜ ਸਾਡੇ ਲਈ ਆਈ ਆ, ਪਹਿਲਾਂ ਇਸ ਨੂੰ ਮਿਲ ਤਾਂ ਲਈਏ। ਕਰਮਾ ਫਿਰ ਰੇਸ਼ਮ ਨੂੰ ਕਹਿਣ ਲੱਗਾ, ਰੇਸ਼ਮ ਤੇਰਾ ਭਰਾ ਪਹਿਲਾਂ ਨਾਲੋਂ ਸਿਆਣਾ ਹੋ ਗਿਆ। ਰੇਸ਼ਮ, ਉਹ ਤਾਂ ਹੋਣਾ ਹੀ ਆ ਜੀ, ਸਮੇਂ ਦੇ ਨਾਲ ਨਾਲ ਬੰਦੇ ਨੂੰ ਸਿਆਣਪ ਤੇ ਸਮਝ ਆ ਹੀ ਜਾਂਦੀ ਹੁੰਦੀ ਆ। ਨਾਲੇ ਛੇਤੀ ਕਿੱਥੇ, ਤੁਸੀਂ ਤਾਂ ਸਾਢੇ ਚਾਰ ਸਾਲ ਬਾਅਦ ਘਰ ਆਏ ਹੋ। ਕਰਮਾ, ਇਹ ਵੀ ਗੱਲ ਸਹੀ ਆ। ਬੇਬੇ ਜੀ ਤੁਸੀਂ ਵੀ ਕੁਝ ਬੋਲੋ, ਹੋਰ ਸਿਹਤਾਂ ਕਿਵੇਂ ਆ, ਸਭ ਠੀਕ ਠਾਕ ਆ ਨਾ? ਬੇਬੇ, ਅਸੀਂ ਵੀ ਠੀਕ ਹਾਂ ਪੁੱਤ, ਤੁਹਾਨੂੰ ਦੋਵਾਂ ਨੂੰ ਇੰਨੇ ਸਾਲਾਂ ਬਾਅਦ ਇਕੱਠਿਆਂ ਰਾਜੀ ਖੁਸ਼ੀ ਦੇਖ ਲਿਆ ਪੁੱਤ, ਬਸ ਇੰਨਾ ਹੀ ਬਹੁਤ ਆ। ਭਲਾ ਮਾਪਿਆਂ ਨੂੰ ਇਸ ਤੋਂ ਇਲਾਵਾ ਹੋਰ ਕੀ ਚਾਹੀਦਾ ਹੁੰਦਾ ਆ। ਵਿਆਹ ਤੋਂ ਪਿੱਛੋਂ ਪੇਕੇ ਆਈ ਇੱਕ ਧੀ ਦੇ ਚਿਹਰੇ 'ਤੇ ਛਾਈ ਖੁਸ਼ੀ ਦੇਖ ਕੇ ਹੀ ਮਾਪਿਆਂ ਦੀ ਤਾਂ ਅੱਧੀ ਫਿਕਰ ਐਵੇਂ ਹੀ ਮੁੱਕ ਜਾਂਦੀ ਹੁੰਦੀ ਆ।
ਬਸ ਤੁਸੀਂ ਦੋਵੇਂ ਐਵੇਂ ਹੀ ਸਦਾ ਖੁਸ਼ ਰਹੋ। ਫਿਰ ਜਦੋਂ ਉਹ ਚਾਹ ਪਾਣੀ ਪੀ ਕੇ ਹਟੇ ਤਾਂ ਰੇਸ਼ਮ ਸਾਰਿਆਂ ਦੇ ਚਾਹ ਵਾਲੇ ਭਾਂਡੇ ਲੈ ਕੇ ਰਸੋਈ 'ਚ ਚਲੀ ਗਈ। ਕਰਮੇ ਹੁਣੀ ਤਾਂ ਬਾਹਰ ਬੈਠੇ ਗੱਲਾਂ ਮਾਰ ਰਹੇ ਸੀ, ਪਰ ਰੇਸ਼ਮ ਨੇ ਰਸੋਈ 'ਚ ਆ ਕੇ ਦੁਪਹਿਰ ਦੀ ਰੋਟੀ ਪਾਣੀ ਦਾ ਇੰਤਜ਼ਾਮ ਕਰਨ ਲੱਗ ਗਈ। ਉਸ ਦੇ ਮਗਰ ਹੀ ਉਸਦੀ ਬੇਬੇ ਵੀ ਉੱਠ ਕੇ ਆ ਗਈ, ਉਸ ਦੇ ਕੋਲ ਖੜ੍ਹ ਗਈ। ਰੇਸ਼ਮ ਨੇ ਦਾਲ ਚੁੱਕ ਕੇ ਧੋ ਕੇ ਬਣਨ ਲਈ ਚੁੱਲ੍ਹੇ 'ਤੇ ਰੱਖ ਦਿੱਤੀ ਤੇ ਫਿਰ ਉਹ ਆਪ ਤੜਕਾ ਤਿਆਰ ਕਰਨ ਲੱਗੀ। ਉਸ ਨੂੰ ਚੁੱਪਚਾਪ ਕੰਮ ਕਰਦੀ ਨੂੰ ਦੇਖ ਕੇ ਬੇਬੇ ਕਹਿਣ ਲੱਗੀ, ਰੇਸ਼ਮ, ਕੀ ਗੱਲ ਹੋਈ ਧੀਏ, ਬੜੀ ਚੁੱਪ ਆ? ਰੇਸ਼ਮ, ਨਹੀਂ ਬੇਬੇ, ਕੋਈ ਗੱਲ ਨਹੀਂ ਆ, ਤੁਸੀਂ ਦੱਸੋ ਵੀਰੇ ਤੇ ਭਾਬੀ ਹੁਣੀ ਕਿਵੇਂ ਆ, ਠੀਕ ਆ? ਬੇਬੇ, ਤੇ ਤੂੰ ਆਪ ਹੀ ਜਾ ਕੇ ਉਹਨਾਂ ਨੂੰ ਮਿਲ ਲੈ, ਤੇ ਨਾਲੇ ਇੰਨੇ ਸਾਲ ਹੋ ਗਏ ਆ, ਤੂੰ ਹਲੇ ਤੱਕ ਗੁੱਸਾ ਕਰੀ ਬੈਠੀ ਏਂ। ਰੇਸ਼ਮ, ਬੇਬੇ, ਗੱਲ ਗੁੱਸੇ ਦੀ ਨਹੀਂ, ਮੇਰੇ ਤੇ ਕਰਮਦੀਪ ਜੀ ਦੀ ਇੱਜ਼ਤ ਦੀ ਆ। ਨਾਲੇ ਮੈਂ ਹੀ ਕਿਉਂ ਜਾਵਾਂ? ਵੀਰੇ ਹੁਣਾਂ ਦਾ ਤਾਂ ਮੰਨਿਆ ਕਿ ਚਲੋ ਉਹਨਾਂ ਨੂੰ ਕਰਮਦੀਪ ਜੀ ਪਸੰਦ ਨਹੀਂ, ਤਾਂ ਕਰਕੇ ਉਹ ਸਾਨੂੰ ਨਹੀਂ ਮਿਲਦੇ, ਪਰ ਭਾਬੀ ਹੁਣਾਂ ਦਾ ਤਾਂ ਬਣਦਾ ਹੀ ਸੀ ਨਾ, ਉਹ ਤਾਂ ਸਾਨੂੰ ਆ ਕੇ ਮਿਲ ਸਕਦੇ ਹੀ ਸੀ ਨਾ। ਪਰ ਨਹੀਂ, ਅੱਜ ਇੰਨੇ ਸਾਲਾਂ ਬਾਅਦ ਉਹ ਆਪਣੇ ਸਹੁਰੇ ਘਰ ਆਏ ਆ ਤੇ ਇਹਨਾਂ ਤੋਂ ਆਪਣੇ ਕਮਰਿਆਂ ਚੋਂ ਬਾਹਰ ਨਿਕਲ ਕੇ ਉਹਨਾਂ ਦਾ ਹਾਲ ਚਾਲ ਪੁੱਛਣ ਦਾ ਵੀ ਟਾਈਮ ਨਹੀਂ ਆ। ਮੈਂ ਤਾਂ ਚਲੋ ਕੁਝ ਨਹੀਂ ਕਹਿੰਦੀ, ਪਰ ਉਹ ਆਪਣੇ ਜਵਾਈ ਭਾਈ ਬਾਰੇ ਤਾਂ ਕੁਝ ਸੋਚਦੇ ਨਾ। ਭਲਾ ਉਹ ਕੀ ਸੋਚਦੇ ਹੋਣਗੇ ਕਿ ਸਾਡੇ ਵਿਆਹ ਨੂੰ ਇੰਨੇ ਸਾਲ ਹੋ ਗਏ, ਹਲੇ ਤੱਕ ਵੀ ਇਹਨਾਂ ਦੇ ਮੂੰਹ ਵਿੰਗੇ ਦੇ ਵਿੰਗੇ ਨੇ। ਭਲਾ ਜੇ ਕਿਸੇ ਆਏ ਗਏ ਬੰਦੇ ਦੇ ਨਾਲ ਦੋ ਘੜੀ ਬੈਠ ਕੇ ਉਹ ਗੱਲਬਾਤ ਹੀ ਕਰ ਲੈਣਗੇ ਤਾਂ ਉਹਨਾਂ ਦੀ ਕੀ ਸ਼ਾਨ 'ਚ ਫਰਕ ਪੈ ਜਾਊਗਾ? ਤੁਹਾਨੂੰ ਪਤਾ ਆ, ਪਿਛਲੇ ਵਾਰੀ ਉਹਨਾਂ ਨੇ ਮੇਰੇ ਸਾਹਮਣੇ ਕਰਮਦੀਪ ਜੀ ਦੀ ਕਿੰਨੀ ਬੇਇੱਜ਼ਤੀ ਕੀਤੀ ਸੀ। ਨਾ ਉਹਨਾਂ ਨੂੰ ਕੋਈ ਪੁੱਛਣ ਵਾਲਾ ਹੋਵੇ। ਜੇ ਤੁਹਾਨੂੰ ਜਵਾਈ ਭਾਈ ਨਹੀਂ ਪਸੰਦ ਤਾਂ ਕੋਈ ਗੱਲ ਨਹੀਂ, ਤੁਸੀਂ ਅਗਰ ਉਸ ਦੀ ਇੱਜ਼ਤ ਨਹੀਂ ਕਰ ਸਕਦੇ ਤਾਂ ਘੱਟੋ ਘੱਟ ਬੇਇੱਜ਼ਤੀ ਵੀ ਤਾਂ ਨਾ ਕਰੋ। ਪਹਿਲੀ ਵਾਰੀ ਉਸ ਦਾ ਸਹੁਰੇ ਘਰ ਆਏ ਤੇ ਮਾਣ ਤਾਣ ਤਾਂ ਕੀ ਕਰਨਾ ਆ, ਉਹ ਦੋਵੇਂ ਉਹਨਾਂ ਨੂੰ ਇਹ ਪੁੱਛਣ ਲੱਗ ਪਏ ਕਿ ਕਰਮਦੀਪ ਜੀ, ਜ਼ਮੀਨ ਕਿੰਨੀ ਆਉਂਦੀ ਆ? ਉਸ ਤੋਂ ਬਾਅਦ ਪਤਾ ਉਹਨਾਂ ਨੇ ਕੀ ਕਿਹਾ ਸੀ? ਕਰਮਦੀਪ ਜੀ ਨੇ ਮੇਰੇ ਨਾਲ ਵਿਆਹ ਮੇਰੇ ਹਿੱਸੇ ਆਉਂਦੀ ਜ਼ਮੀਨ ਕਰਕੇ ਕਰਵਾਇਆ ਆ। ਨਾ ਇਹ ਗੱਲਾਂ ਆਪਣੀ ਭੈਣ ਭਣੋਈਏ ਨਾਲ ਕਰਨ ਵਾਲੀਆਂ ਹੁੰਦੀਆਂ ਨੇ? ਕਰਮਦੀਪ ਜੀ ਨੇ ਤਾਂ ਅੱਜ ਤੱਕ ਮੈਨੂੰ ਮੇਰੇ ਹਿੱਸੇ ਆਉਂਦੀ ਜ਼ਮੀਨ ਬਾਰੇ ਇੱਕ ਵਾਰ ਵੀ ਨਹੀਂ ਪੁੱਛਿਆ। ਉਹਨਾਂ ਨੇ ਤਾਂ ਚੰਗਾ ਮਾੜਾ ਟਾਈਮ ਜਿਹੋ ਜਿਹਾ ਵੀ ਹੋਵੇ ਔਖੇ ਸੌਖੇ ਹੋ ਕੱਟ ਲੈਣਾ ਆ, ਪਰ ਕਿਸੇ ਤੋਂ ਛੇਤੀ ਮਦਦ ਨਹੀਂ ਮੰਗਦੇ। ਤੁਸੀਂ ਹੀ ਦੱਸੋ, ਇੰਨੇ ਸਾਲ ਹੋ ਗਏ ਆ ਮੇਰੇ ਵਿਆਹ ਨੂੰ, ਅੱਜ ਤੱਕ ਤੁਹਾਨੂੰ ਕਦੇ ਮੇਰੇ ਜਾਂ ਮੇਰੇ ਘਰ-ਬਾਰ ਬਾਰੇ ਕੋਈ ਗੱਲ ਸੁਣਨ ਨੂੰ ਮਿਲੀ ਆ? ਬੇਬੇ, ਚੱਲ ਬਸ ਕਰ ਧੀਏ, ਤੂੰ ਨਹੀਂ ਮਿਲਣਾ ਉਹਨਾਂ ਨੂੰ ਤਾਂ ਨਾ ਸਹੀ, ਪਰ ਤੂੰ ਐਵੇਂ ਗਰਮ ਨਾ ਹੋਇਆ ਕਰ। ਰੇਸ਼ਮ, ਨਹੀਂ ਬੇਬੇ, ਮੈਨੂੰ ਵੀ ਕੋਈ ਗੁੱਸਾ ਨਹੀਂ ਆ ਉਹਨਾਂ ਨਾਲ।
ਪਰ ਮੇਰੇ ਸਾਹਮਣੇ ਹੋਈ ਮੇਰੇ ਘਰ ਵਾਲੇ ਦੀ ਬੇਇੱਜ਼ਤੀ ਵਾਲੀ ਗੱਲ ਵੀ ਨਹੀਂ ਮੇਰੇ ਤੋਂ ਭੁੱਲੀ ਜਾਂਦੀ। ਬੇਬੇ, ਤੂੰ ਆਹ ਤੜਕਾ ਛੱਡ ਤੇ ਆਪਣੇ ਚੁੱਲ੍ਹੇ ਧਰੀ ਦਾਲ ਦੇਖ ਲਾ, ਥੱਲੇ ਨਾ ਲੱਗ ਗਈ ਹੋਵੇ। ਫਿਰ ਬੇਬੇ ਤੜਕਾ ਲਗਾਉਣ ਲੱਗ ਪਈ ਤੇ ਰੇਸ਼ਮ ਦਾਲ ਦੇਖਣ ਲੱਗ ਪਈ। ਦਾਲ ਬਣਨ ਤੋਂ ਬਾਅਦ ਰੇਸ਼ਮ ਦਾਲ ਨੂੰ ਤੜਕੇ ਨੂੰ ਦਾਲ 'ਚ ਪਾ ਦਿੱਤਾ ਤੇ ਫਿਰ ਉਹ ਆਟਾ ਗੁੰਨ੍ਹ ਕੇ ਰੋਟੀ ਬਣਾਉਣ ਲੱਗ ਪਈ। ਜਦ ਰੋਟੀਆਂ ਬਣ ਗਈਆਂ ਤਾਂ ਰੇਸ਼ਮ ਥਾਲਾਂ 'ਚ ਰੋਟੀ ਪਾ ਕੇ ਉਹਨਾਂ ਲਈ ਬਾਹਰ ਵਿਹੜੇ 'ਚ ਹੀ ਲੈ ਆਈ। ਕਰਮੇ ਹੁਣਾਂ ਨੇ ਫਿਰ ਰੋਟੀ ਖਾਧੀ। ਉਹਨਾਂ ਦੀ ਰੋਟੀ ਖਾਣ ਤੋਂ ਬਾਅਦ ਰੇਸ਼ਮ ਨੇ ਆਪਣੀ ਬੇਬੇ ਨਾਲ ਬੈਠ ਕੇ ਰੋਟੀ ਖਾਧੀ। ਕਰਮੇ ਹੁਣਾਂ ਨੇ ਤਾਂ ਸ਼ਾਮ ਨੂੰ ਹੀ ਵਾਪਸ ਮੁੜ ਜਾਣਾ ਸੀ, ਪਰ ਉਸਦੇ ਸਹੁਰਿਆਂ ਵੱਲੋਂ ਇੰਨੇ ਸਾਲਾਂ ਬਾਅਦ ਆਇਆ ਹੋਣ ਕਰਕੇ ਉਹਨਾਂ ਨੂੰ ਰਾਤ ਰੁਕਣ ਦਾ ਹੁਜੂਰ ਪਾਉਣ ਤੇ ਫਿਰ ਕਰਮੇ ਹੁਣੀ ਵੀ ਉਹਨਾਂ ਨੂੰ ਮਨ੍ਹਾ ਨਹੀਂ ਕਰ ਪਾਏ। ਫਿਰ ਰਾਤ ਦਾ ਰੋਟੀ ਪਾਣੀ ਖਾ ਕੇ ਜਦ ਉਹ ਸਾਰੇ ਬਰਾਂਡੇ 'ਚ ਬੈਠੇ ਗੱਲਾਂ ਬਾਤਾਂ ਮਾਰ ਰਹੇ ਸਨ ਤਾਂ ਜਾਗਰ ਹੁਣਾਂ ਦੇ ਸੌ ਜਾਣ ਮਗਰੋਂ ਰੇਸ਼ਮ ਦੀ ਦੋਵੇਂ ਭਾਬੀਆਂ ਕਸ਼ਮੀਰ ਕੌਰ ਤੇ ਜਸਵਿੰਦਰ ਕੌਰ ਵੀ ਚੁੱਪ ਕਰਕੇ ਉਹਨਾਂ ਦੇ ਕੋਲ ਆ ਕੇ ਬੈਠ ਗਈਆਂ। ਉਹਨਾਂ ਨੂੰ ਇੰਝ ਆਈਆਂ ਨੂੰ ਦੇਖ ਕੇ ਰੇਸ਼ਮ ਤੇ ਕਰਮਾ ਵੀ ਹੈਰਾਨ ਹੋ ਗਏ, ਪਰ ਜਦ ਦੋਵਾਂ ਨੇ ਕਰਮੇ ਨੂੰ ਸਤਿ ਸ਼੍ਰੀ ਅਕਾਲ ਬੁਲਾਈ ਤੇ ਕਰਮੇ ਨੇ ਵੀ ਉਹਨਾਂ ਨੂੰ ਸਤਿ ਸ਼੍ਰੀ ਅਕਾਲ ਦਾ ਜਵਾਬ ਦਿੱਤਾ। ਉਸ ਤੋਂ ਬਾਅਦ ਉਹਨਾਂ ਦੋਵੇਂ ਰੇਸ਼ਮ ਦੇ ਗਲ ਨਾਲ ਲੱਗ ਕੇ ਮਿਲੀਆਂ ਤੇ ਇੱਕ ਦੂਜੇ ਦਾ ਹਾਲ ਚਾਲ ਪੁੱਛਿਆ। ਕੁਝ ਦੇਰ ਸਭ ਦੇ ਚੁੱਪਚਾਪ ਬੈਠੇ ਰਹਿਣ ਤੋਂ ਰੇਸ਼ਮ ਦੀ ਵੱਡੀ ਭਾਬੀ ਕਸ਼ਮੀਰ ਕਹਿਣ ਲੱਗੀ, ਰੇਸ਼ਮ, ਮੈਂ ਤਾਂ ਅੱਜ ਦੁਪਹਿਰੇ ਵੀ ਤੈਨੂੰ ਮਿਲਣ ਰਸੋਈ 'ਚ ਆ ਰਹੀ ਸੀ, ਪਰ ਜਦ ਮੈਂ ਬੇਬੇ ਜੀ ਤੇ ਤੁਹਾਡੀਆਂ ਗੱਲਾਂ ਸੁਣੀਆਂ ਤਾਂ ਮੇਰਾ ਦਿਲ ਜਿਹਾ ਨਹੀਂ ਮੰਨਿਆ ਕੱਲੀ ਦਾ ਤੇਰੇ ਸਾਹਮਣੇ ਆ ਕੇ ਗੱਲ ਕਰਨੇ ਦਾ। ਮੰਨਿਆ ਤੇਰੇ ਭਰਾਵਾਂ ਨੇ ਵਿਆਹ ਪਿੱਛੋਂ ਪਹਿਲੀ ਵਾਰੀ ਆਪਣੇ ਸਹੁਰੇ ਘਰ ਆਉਣ ਤੇ ਤੁਹਾਡੇ ਦੋਵਾਂ ਨਾਲ ਜੋ ਵੀ ਕੁਝ ਕੀਤਾ ਚੰਗਾ ਨਹੀਂ ਕੀਤਾ, ਪਰ ਤੇਰੀਆਂ ਭਾਬੀਆਂ ਤਾਂ ਇੰਨੀਆਂ ਵੀ ਮਾੜੀਆਂ ਨਹੀਂ ਹਨ ਕਮਲੀਏ ਜਿੰਨਾ ਤੂੰ ਸਾਨੂੰ ਸਮਝੀ ਬੈਠੀ ਆਂ। ਤੈਨੂੰ ਕੀ ਲੱਗਦਾ ਏ ਸਾਡਾ ਨਹੀਂ ਦਿਲ ਕਰਦਾ ਆਪਣੀ ਛੋਟੀ ਨਨਾਣ ਦੇ ਨਾਲ ਮਿਲਣ ਵਰਤਣ ਨੂੰ? ਹਰ ਵਾਰੀ ਤੂੰ ਜਦ ਵੀ ਆਪਣੇ ਪੇਕੇ ਆਏ ਤਾਂ ਅਸੀਂ ਉਸਦੀ ਰੱਜ ਕੇ ਸੇਵਾ ਕਰੀਏ, ਪਰ ਅਸੀਂ ਵੀ ਕੀ ਕਰੀਏ, ਜਦ ਵੀ ਅਸੀਂ ਉਹਨਾਂ ਨਾਲ ਕਦੇ ਤੁਹਾਡੇ ਬਾਰੇ ਕਦੇ ਗੱਲ ਕਰਨ ਦੀ ਕੋਸ਼ਿਸ਼ ਕੀਤੀ ਏ, ਉਹ ਗੁੱਸੇ ਹੋ ਕੇ ਮੰਦਾ ਚੰਗਾ ਬੋਲਦੇ ਹੋਏ ਉੱਠ ਕੇ ਬਾਹਰ ਚਲੇ ਜਾਂਦੇ ਨੇ। ਉਹ ਤਾਂ ਸਾਡੀ ਕੋਈ ਗੱਲ ਹੀ ਨਹੀਂ ਸੁਣਦੇ। ਤਾਂ ਤੂੰ ਹੀ ਦੱਸ, ਤੇਰੀਆਂ ਭਾਬੀਆਂ ਵੀ ਕੀ ਕਰਨ? ਅਸੀਂ ਹੁਣ ਉਹਨਾਂ ਦੇ ਹੁਕਮ 'ਚੋਂ ਬਾਹਰ ਵੀ ਤਾਂ ਨਹੀਂ ਹੋ ਸਕਦੀਆਂ ਨਾ। ਤੇਰਾ ਗੁੱਸਾ ਵੀ ਜਾਇਜ਼ ਏ, ਪਰ ਤੂੰ ਤਾਂ ਉਹਨਾਂ ਕਰਕੇ ਸਾਡੇ ਨਾਲ ਵੀ ਮਿਲਣ ਵਰਤਨ ਤੋਂ ਰਹਿ ਗਈ ਏਂ। ਇਹ ਗੱਲ ਵੀ ਤਾਂ ਠੀਕ ਨਹੀਂ ਹੈ ਨਾ। ਕੱਲ੍ਹ ਨੂੰ ਬੇਬੇ ਬਾਪੂ ਜੀ ਦੇ ਮਗਰੋਂ ਤੁਹਾਡੇ ਪੇਕੇ ਵੱਡੇ ਭਾਈਆਂ ਦੇ ਨਾਲ ਨਾ ਸਹੀ, ਪਰ ਤੁਹਾਡੇ ਛੋਟੇ ਭਰਾ ਅਮਨ ਤੇ ਬਾਕੀ ਭਰਜਾਈਆਂ ਦੇ ਨਾਲ ਤਾਂ ਹੋਣਗੇ ਹੀ ਨਾ।
ਮੈਂ ਤਾਂ ਤੁਹਾਡੇ ਨਾਲ ਕਦੋਂ ਦੀ ਗੱਲ ਕਰਨ ਨੂੰ ਫਿਰਦੀ ਸੀ, ਪਰ ਤੁਸੀਂ ਹੀ ਸਾਲ ਸਿਪਾਹੀ ਆਪਣੇ ਪੇਕੇ ਗੇੜਾ ਮਾਰਦੇ ਸੀ ਤੇ ਸ਼ਾਮ ਨੂੰ ਫਿਰ ਵਾਪਸ ਚਲੇ ਜਾਂਦੇ ਸੀ। ਉੱਤੋਂ ਉਹਨਾਂ ਦੇ ਸਾਹਮਣੇ ਤਾਂ ਅਸੀਂ ਤੇਰੇ ਨਾਲ ਕੋਈ ਗੱਲ ਵੀ ਨਹੀਂ ਕਰ ਸਕਦੀਆਂ। ਫਿਰ ਹੁਣ ਤੂੰ ਹੀ ਦੱਸ, ਤੇਰੀਆਂ ਭਾਬੀਆਂ ਕਿੱਥੇ ਗਲਤ ਨੇ? ਤੂੰ ਕਦੇ ਬੀਬੀ ਜੀ ਤੋਂ ਸਾਡੇ ਬਾਰੇ ਕੋਈ ਗੱਲ ਸੁਣੀ ਆ ਕਿ ਅਸੀਂ ਤੇਰੇ ਬਾਰੇ ਆਹ ਗੱਲ ਕਰਦੀਆਂ ਸੀ, ਉਹ ਗੱਲ ਕਰਦੀਆਂ ਸੀ? ਨਹੀਂ ਨਾ, ਤਾਂ ਫਿਰ ਸਾਡੇ ਨਾਲ ਇਹ ਗੁੱਸਾ ਕਿਸ ਗੱਲ ਦਾ ਹੈ? ਜਦ ਛੋਟੇ ਭੜਕ ਜਾਣ ਤਾਂ ਵੱਡਿਆਂ ਦਾ ਇਹ ਫਰਜ਼ ਹੁੰਦਾ ਆ ਕਿ ਉਹਨਾਂ ਨੂੰ ਪਿਆਰ ਦੇ ਨਾਲ ਸਮਝਾ ਬੁਝਾ ਕੇ ਸਹੀ ਰਾਹ 'ਤੇ ਲੈ ਕੇ ਆਉਣ ਨੂੰ। ਤੂੰ ਸਹੀ ਹੀ ਕਹਿੰਦੀ ਏ, ਆਏ ਗਏ ਦਾ ਹਾਲ ਚਾਲ ਪੁੱਛਣ ਨਾਲ ਕਿਸੇ ਦੀ ਸ਼ਾਨ 'ਚ ਕੋਈ ਫਰਕ ਨਹੀਂ ਪੈ ਜਾਂਦਾ ਹੁੰਦਾ। ਦੁਪਹਿਰੇ ਤੂੰ ਹੀ ਕਹਿੰਦੀ ਸੀ ਨਾ ਕਿ ਭਾਬੀਆਂ ਤਾਂ ਆ ਕੇ ਸਾਡਾ ਹਾਲ ਚਾਲ ਪੁੱਛ ਹੀ ਸਕਦੀਆਂ ਹਨ, ਤਾਂ ਆਹ ਦੇਖ ਲੈ, ਤੇਰੀਆਂ ਦੋਵੇਂ ਭਾਬੀਆਂ ਆਪ ਚੱਲ ਕੇ ਤੁਹਾਨੂੰ ਦੋਵਾਂ ਨੂੰ ਮਿਲਣ ਆਈਆਂ ਆ। ਹੁਣ ਤੂੰ ਹੀ ਦੱਸ ਕਿ ਤੈਨੂੰ ਹਲੇ ਵੀ ਸਾਡੇ ਨਾਲ ਕੋਈ ਗਿਲਾ ਸ਼ਿਕਵਾ ਹੈ ਜਾਂ ਨਹੀਂ? ਆਪਣੀ ਭਾਬੀ ਦੀਆਂ ਗੱਲਾਂ ਸੁਣ ਕੇ ਰੇਸ਼ਮ ਰੋਂਦੇ ਹੋਏ ਆਪਣੀ ਭਾਬੀ ਦੇ ਗਲ ਨਾਲ ਲੱਗ ਗਈ ਤੇ ਕਹਿਣ ਲੱਗੀ, ਭਾਬੀ, ਇਹ ਮੈਂ ਕੀ ਕਰ ਬੈਠੀ ਗੁੱਸੇ 'ਚ ਆ ਕੇ? ਮੈਂ ਤਾਂ ਆਪਣਿਆਂ ਤੋਂ ਹੀ ਮੂੰਹ ਮੋੜੀ ਬੈਠੀ ਹਾਂ। ਮੈਂ ਤਾਂ ਕਦੇ ਤੁਹਾਡੇ ਨਾਲ ਗੱਲ ਕਰਕੇ ਤੁਹਾਨੂੰ ਸਮਝਣ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਜਿੱਦਾਂ ਦੇ ਵੀਰੇ ਹੁਣੀ ਉੱਦਾਂ ਦੀ ਹੀ ਮੈਂ ਤੁਹਾਨੂੰ ਵੀ ਸਮਝ ਲਿਆ। ਤੁਸੀਂ ਮੈਨੂੰ ਮਾਫ ਕਰ ਦਿਓ ਭਾਬੀ। ਲੈ ਹੈ ਦੱਸ, ਕਮਲੀ ਨਾ ਹੋਵੇ ਤਾਂ। ਰੇਸ਼ਮ, ਪਹਿਲਾਂ ਤਾਂ ਤੂੰ ਰੋਣਾ ਬੰਦ ਕਰ। ਸਹੁਰੇ ਘਰ ਵਿੱਚ ਨਨਾਣ ਭਰਜਾਈ ਵਿੱਚ ਇਹ ਸਭ ਤਾਂ ਚੱਲਦਾ ਹੀ ਰਹਿੰਦਾ ਏ। ਲੜਾਈ ਝਗੜਾ ਵੀ ਉੱਥੇ ਹੀ ਹੁੰਦਾ ਏ ਜਿੱਥੇ ਆਪਸ 'ਚ ਪਿਆਰ ਮੁਹੱਬਤ ਹੋਵੇ। ਸਾਨੂੰ ਤੇਰੇ ਨਾਲ ਕੋਈ ਰੁੱਸਾ ਨਹੀਂ ਆ, ਪਰ ਤੂੰ ਜੇ ਆਪਣੇ ਪੇਕੇ ਘਰ ਤਾਂ ਆਉਂਦੀ ਜਾਂਦੀ ਰਿਹਾ ਕਰੇਂਗੀ ਨਾ, ਤਾਂ ਸਾਨੂੰ ਜ਼ਿਆਦਾ ਚੰਗਾ ਲੱਗਿਆ ਕਰੇਗਾ। ਲੈ ਹੁਣ ਆਪਣੀ ਛੋਟੀ ਭਾਬੀ ਦੀ ਗਲ ਲੱਗ ਕੇ ਆਪਣੇ ਸਾਰੇ ਰੁੱਸੇ ਖਤਮ ਕਰਕੇ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰ। ਫਿਰ ਰੇਸ਼ਮ ਆਪਣੀ ਦੂਜੀ ਭਾਬੀ ਦੇ ਗਲ ਨਾਲ ਲੱਗ ਕੇ ਰੋਣ ਲੱਗੀ ਤਾਂ ਉਹਨਾਂ ਨੇ ਉਸੇ ਹੰਝੂ ਪੂੰਝ ਕੇ ਆਪਣੇ ਸੀਨੇ ਨਾਲ ਲਗਾ ਕੇ ਚੁੱਪ ਕਰਵਾਇਆ। ਰੇਸ਼ਮ ਫਿਰ ਚੁੱਪ ਹੋਣ ਤੋਂ ਬਾਅਦ ਉਹਨਾਂ ਨੂੰ ਕਹਿਣ ਲੱਗੀ, ਭਾਬੀ, ਮੈਂ ਤਾਂ ਆਪਣੀ ਅਣਭੂਲ ਜਿਹੀ ਜਿੱਦ 'ਚ ਆ ਕੇ ਜ਼ਿੰਦਗੀ ਦੇ ਕਿੰਨੇ ਸਾਲ ਖਰਾਬ ਕਰ ਦਿੱਤੇ। ਜੇ ਮੈਨੂੰ ਪਹਿਲਾਂ ਪਤਾ ਹੁੰਦਾ ਨਾ ਮੇਰੀਆਂ ਭਾਬੀਆਂ ਇੰਨੀਆਂ ਚੰਗੀਆਂ ਨੇ, ਮੈਂ ਹਰ ਮਹੀਨੇ ਹੀ ਤੁਹਾਨੂੰ ਮਿਲਣ ਲਈ ਇੱਥੇ ਆ ਕੇ ਬੈਠ ਜਾਇਆ ਕਰਨਾ ਸੀ। ਪਰ ਹੁਣ ਤਾਂ ਮੈਂ ਵੀ ਕਰਮਦੀਪ ਜੀ ਦੇ ਨਾਲ ਮਹੀਨੇ ਕੁ ਤੱਕ ਅਮਰੀਕਾ ਚਲੀ ਜਾਣਾ ਆ। ਹੁਣ ਮੇਰੇ ਤੋਂ ਕਿੱਥੇ ਆਇਆ ਜਾਣਾ? ਇਹਨਾਂ ਨੇ ਤਾਂ ਮੇਰੇ ਸਾਰੇ ਕਾਗਜ਼ ਵੀ ਬਣਾ ਲਏ ਆ। ਬੀਬੀ, ਚਲ ਕੋਈ ਗੱਲ ਨਹੀਂ ਧੀਏ, ਸਾਨੂੰ ਤਾਂ ਇਹੀ ਗੱਲ ਦੀ ਖੁਸ਼ੀ ਬਹੁਤ ਹੈ ਕਿ ਤੂੰ ਆਪਣੀਆਂ ਭਾਬੀਆਂ ਨਾਲ ਤਾਂ ਗੱਲ ਕੀਤੀ। ਬਾਕੀ ਤੁਸੀਂ ਜਿੱਥੇ ਵੀ ਰਹੋ ਭਾਈ, ਰਾਜ਼ੀ ਖੁਸ਼ੀ ਰਹੋ।
ਹੁਣ ਤਾਂ ਅੱਗ ਵੀ ਸੋ ਗਈ ਏ। ਚਲੋ ਤੁਸੀਂ ਵੀ ਜਾਓ, ਸਾਰੇ ਜਣੇ ਹੁਣ ਜਾ ਕੇ ਆਰਾਮ ਕਰ ਲਵੋ, ਬਾਕੀ ਗੱਲਾਂ ਕੱਲ੍ਹ ਸਵੇਰੇ ਕਰ ਲੈਣਾ। ਫਿਰ ਸਾਰੇ ਜਣੇ ਉੱਠ ਕੇ ਆਪੋ ਆਪਣੇ ਕਮਰਿਆਂ 'ਚ ਚਲੇ ਗਏ। ਅਗਲੇ ਦਿਨ ਸਵੇਰੇ ਸਾਜਰੇ ਹੀ ਜਾਗਰ ਹੁਣੀ ਦੋਵੇਂ ਹੀ ਖੇਤ ਚਲੇ ਗਏ। ਉਹਨਾਂ ਦੇ ਜਾਣ ਮਗਰੋਂ ਰੇਸ਼ਮ ਨੇ ਆਪਣੀਆਂ ਭਾਬੀਆਂ ਨਾਲ ਮਿਲ ਕੇ ਪਰੌਂਠੇ ਬਣਾਏ ਤੇ ਫਿਰ ਸਾਰਿਆਂ ਨੂੰ ਦਹੀਂ ਦੇ ਨਾਲ ਖਵਾਏ। ਸਾਰਿਆਂ ਦਾ ਰੋਟੀ ਪਾਣੀ ਹੋਣ ਤੋਂ ਬਾਅਦ ਰੇਸ਼ਮ ਉਹਨਾਂ ਨੇ ਵੀ ਆਪਣੇ ਘਰ ਵਾਪਸੀ ਦੀ ਤਿਆਰੀ ਕਰ ਲਈ। ਫਿਰ ਉਹਨਾਂ ਦੇ ਜਾਣ ਲੱਗਿਆਂ ਬੇਬੇ ਬਾਪੂ ਨੇ ਦੋਵਾਂ ਨੂੰ ਆਪਣਾ ਪਿਆਰ ਤੇ ਆਸ਼ੀਰਵਾਦ ਦਿੱਤਾ। ਦੋਵੇਂ ਭਾਬੀਆਂ ਨੇ ਵੀ ਰੇਸ਼ਮ ਨੂੰ ਸੂਟ ਤੇ ਬਾਣੀ ਨੂੰ ਕੱਪੜੇ ਦੇ ਕੇ ਆਪਣਾ ਪਿਆਰ ਦੇ ਕੇ ਵਿਦਾ ਕੀਤਾ। ਤਾਂ ਉਹ ਦੋਵੇਂ ਜੀਪ 'ਚ ਬੈਠ ਕੇ ਫਿਰ ਆਪਣੇ ਘਰ ਵੱਲ ਨੂੰ ਚੱਲ ਪਏ। ਰਸਤੇ 'ਚ ਰੇਸ਼ਮ ਦੇ ਚਿਹਰੇ 'ਤੇ ਛਾਈ ਖੁਸ਼ੀ ਦੇਖ ਕੇ ਕਰਮਾ ਉਸ ਨੂੰ ਕਹਿਣ ਲੱਗਾ, ਅੱਜ ਤਾਂ ਸਾਡੀ ਰੇਸ਼ਮ ਦੇ ਚਿਹਰੇ 'ਤੇ ਬੜਾ ਨੂਰ ਚੜ੍ਹਿਆ ਆ ਜੀ। ਰੇਸ਼ਮ, ਹਾਂਜੀ, ਮੈਂ ਤਾਂ ਆਪਣੇ ਪੇਕੇ ਗਈ ਸੀ ਬੇਬੇ ਬਾਪੂ ਜੀ ਉਹਨਾਂ ਨੂੰ ਮਿਲਣ ਲਈ, ਪਰ ਮੈਨੂੰ ਕੀ ਪਤਾ ਸੀ ਉੱਥੇ ਜਾ ਕੇ ਮੈਨੂੰ ਮੇਰੀਆਂ ਭਾਬੀਆਂ ਵੀ ਮਿਲ ਜਾਣੀਆਂ ਆ। ਕਰਮਾ, ਰੇਸ਼ਮ, ਗੱਲ ਬਸ ਇੰਨੀ ਕੁ ਹੀ ਸੀ ਕਿ ਤੂੰ ਆਪਣੀਆਂ ਭਾਬੀਆਂ ਨੂੰ ਮਿਲੇ ਜਾਂ ਗੱਲਬਾਤ ਕੀਤੇ ਬਿਨਾਂ ਹੀ ਉਹਨਾਂ ਬਾਰੇ ਇਹ ਰਾਏ ਬਣਾ ਲਈ ਕਿ ਤੇਰੀਆਂ ਭਾਬੀਆਂ ਵੀ ਤੇਰੇ ਵੀਰੇ ਵਰਗੀਆਂ ਹੋਣਗੀਆਂ। ਬੰਦੇ ਦਾ ਹਮੇਸ਼ਾ ਮਿਲ ਵਰਤ ਕੇ ਹੀ ਪਤਾ ਲੱਗਦਾ ਹੁੰਦਾ ਆ ਕਿ ਉਹ ਕਿੱਦਾਂ ਦਾ ਆ। ਰੇਸ਼ਮ, ਤੁਹਾਨੂੰ ਪਤਾ ਹੀ ਜੀ, ਮੈਨੂੰ ਵਿਆਹ ਤੋਂ ਪਹਿਲਾਂ ਲੱਗਦਾ ਸੀ ਕਿ ਮੈਨੂੰ ਸਭ ਕੁਝ ਪਤਾ ਆ, ਪਰ ਵਿਆਹ ਤੋਂ ਪਿੱਛੋਂ ਜਦ ਕਬੀਲਦਾਰੀ ਸਿਰ 'ਤੇ ਪਈ ਫਿਰ ਪਤਾ ਲੱਗਿਆ ਕਿ ਮੈਨੂੰ ਤਾਂ ਦੁਨੀਆਂਦਾਰੀ ਬਾਰੇ ਕੱਖ ਵੀ ਨਹੀਂ ਪਤਾ ਸੀ। ਉਹ ਤਾਂ ਬੇਬੇ ਜੀ ਤੇ ਭਾਬੀ ਹੁਣੇ ਬਹੁਤ ਚੰਗੀਆਂ ਨੇ, ਜਿਨ੍ਹਾਂ ਨੇ ਮੇਰੇ ਗਲਤੀ ਕਰਨ 'ਤੇ ਵੀ ਕਦੇ ਗੁੱਸਾ ਨਹੀਂ ਕੀਤਾ, ਬਲਕਿ ਹਮੇਸ਼ਾ ਪਿਆਰ ਨਾਲ ਸਮਝਾਇਆ ਆ। ਕਰਮਾ, ਰੇਸ਼ਮ, ਵੈਸੇ ਤੂੰ ਨਾ ਹੁਣ ਪਹਿਲਾਂ ਨਾਲੋਂ ਕਾਫੀ ਸਿਆਣੀ ਹੋ ਗਈ ਹੈ। ਰੇਸ਼ਮ, ਅੱਛਾ ਜੀ, ਤੁਹਾਡਾ ਮਤਲਬ ਇਹ ਪਹਿਲਾਂ ਮੈਂ ਕਮਲੀ ਸੀ? ਫਿਰ ਕਰਮੇ ਨੂੰ ਹੱਸਦੇ ਹੋਏ ਦੇਖ ਕੇ ਰੇਸ਼ਮ ਉਸ 'ਤੇ ਮਾਰਦੇ ਹੋਏ ਕਹਿਣ ਲੱਗੀ, ਹੁਣ ਬੋਲੋ ਵੀ ਕੁਝ, ਦੰਦ ਕੱਢਦੇ ਆ? ਮੈਂ ਸਭ ਸਮਝਦੀ ਹਾਂ ਤੁਹਾਡੇ ਦੰਦ ਕਿਉਂ ਨਿਕਲ ਰਹੇ ਨੇ। ਇਹ ਤਾਂ ਰੇਸ਼ਮ ਹੀ ਸੀ ਜੋ ਤੁਹਾਡੇ ਤੇ ਡੁੱਲ ਗਈ। ਤੁਹਾਨੂੰ ਤਾਂ ਆਪਣੀ ਕਿਸਮਤ ਦਾ ਸ਼ੁਕਰੀਆ ਅਦਾ ਕਰਨਾ ਚਾਹੀਦਾ ਆ, ਨਹੀਂ ਸਾਡੇ ਸੰਜੋਗ ਜੁੜਨੇ ਤਾਂ ਬਹੁਤ ਦੂਰ ਦੀ ਗੱਲ ਸੀ। ਕਰਮਾ, ਅੱਛਾ ਜੀ, ਕਿੱਥੇ ਆ ਫਿਰ ਮੇਰੀ ਕਿਸਮਤ? ਲਿਆਓ, ਆਪਾਂ ਹੁਣੇ ਉਸ ਦਾ ਧੰਨਵਾਦ ਕਰ ਦਿੰਨੇ ਆ। ਰੇਸ਼ਮ, ਆ ਬੈਠੀ ਤਾਂ ਹੈ ਤੁਹਾਡੇ ਸਾਹਮਣੇ, ਕਰੋ ਧੰਨਵਾਦ। ਕਰਮਾ ਫੇਰ, ਧੰਨਵਾਦ ਜੀ। ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ, ਬਣੇ ਰਹੋ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।